ਸਤਿ ਸ਼੍ਰੀ ਅਕਾਲ, ਮੈਂ ਗੁਰਪ੍ਰੀਤ ਸਿੰਘ Sanskriti Navi Purani ਤੋਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅਸੀਂ ਵੱਖ-ਵੱਖ ਵਿਸ਼ਿਆਂ ਅਤੇ ਵੱਖ-ਵੱਖ ਸ਼ਖਸੀਅਤਾਂ ਨੂੰ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੁੰਦੇ ਰਹਿੰਦੇ ਹਾਂ। ਅੱਜ ਜੋ ਸਾਡਾ ਵਿਸ਼ਾ ਆ, ਉਹ ਕਾਨੂੰਨ ਨਾਲ ਸੰਬੰਧਿਤ ਹੈ ਤੇ ਸਾਡੇ ਨਾਲ ਮੌਜੂਦ ਨੇ ਕਾਨੂੰਨ ਦੇ ਮਾਹਰ। ਪਿੱਛੇ ਜੇ ਸਰਕਾਰ ਵੱਲੋਂ ਆਈਪੀਸੀ ਦੀਆਂ ਕੁਝ ਧਾਰਾਵਾਂ ਦੇ ਵਿੱਚ ਬਦਲਾਅ ਕੀਤਾ ਗਿਆ, ਕੁਝ ਜੋੜਿਆ ਗਿਆ, ਕੁਝ ਬਦਲਾਇਆ ਗਿਆ, ਉਹਦੇ ਬਾਰੇ ਜਾਣਕਾਰੀ ਦੇਣ ਲਈ ਅੱਜ ਸਾਡੇ ਨਾਲ ਮੌਜੂਦ ਨੇ ਐਡਵੋਕੇਟ ਹਰਵਿੰਦਰ ਸਿੰਘ ਕੁਤਨੀ ਜੀ। ਵਕੀਲ ਸਾਹਿਬ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ।
ਬਹੁਤ ਬਹੁਤ ਧੰਨਵਾਦ ਜੀ ਗੁਰਪ੍ਰੀਤ ਜੀ, ਤੁਹਾਨੂੰ ਅਤੇ ਤੁਹਾਡੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ, ਸਤਿ ਸ਼੍ਰੀ ਅਕਾਲ ਜੀ। ਹਰਵਿੰਦਰ ਜੀ, ਮੈਨੂੰ ਅਤੇ ਮੇਰੇ ਦਰਸ਼ਕਾਂ ਨੂੰ ਦੱਸੋ ਕਿ ਆਈਪੀਸੀ ਦੇ ਵਿੱਚ ਕੀ ਕੀ ਬਦਲਾਅ ਹੋਏ ਨੇ, ਕੀ ਕੀ ਧਾਰਾਵਾਂ ਬਦਲੀਆਂ ਗਈਆਂ ਨੇ ਸਰਕਾਰ ਵੱਲੋਂ?
ਦੇਖੋ ਗੁਰਪ੍ਰੀਤ ਜੀ, ਆਈਪੀਸੀ ਦੇ ਵਿੱਚ ਆਈਪੀਸੀ ਨੂੰ ਟੋਟਲੀ ਆਪਾਂ ਕਹਿ ਦਈਏ ਚੇਂਜ ਕਰ ਦਿੱਤਾ ਗਿਆ ਹੈ।
ਜੀ।
ਜਿੱਦਾਂ ਕਿ ਆਈਪੀਸੀ ਦਾ ਨਾਮ ਸੀ ਇੰਡੀਅਨ ਪੀਨਲ ਕੋਡ ਅਠਾਰਾਂ ਸੌ ਸੱਠ, ਜੋ ਕਿ ਅਠਾਰਾਂ ਸੌ ਸੱਠ ਦੇ ਵਿੱਚ ਬਣੀ ਹੋਈ ਹੈ, ਜਿਸ ਨੂੰ ਬਦਲ ਕੇ ਭਾਰਤੀय ਨਿਆਇ ਸੰਹਿਤਾ ਕਰ ਦਿੱਤਾ ਗਿਆ ਹੈ।
ਜੀ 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 ਜੀ।
ਇਸ ਦੇ ਵਿੱਚ ਅਸੀਂ ਕਹਿ ਦਈਏ ਕਿ ਕੋਈ ਜ਼ਿਆਦਾ ਮੇਜਰ ਚੇਂਜਸ ਨਹੀਂ ਹੋਏ, ਓਨਲੀ ਜੋ ਸੈਕਸ਼ਨਸ ਨੇ, ਜੋ ਧਾਰਾਵਾਂ ਸੀ ਸਾਡੀਆਂ, ਉਹਨਾਂ ਦੇ ਵਿੱਚ ਚੇਂਜ ਕੀਤਾ ਗਿਆ ਹੈ।
ਜੀ। ਜੀ। ਜੀ।
ਜਿੱਦਾਂ ਕਿ ਤੁਸੀਂ ਲਗਾ ਲਓ ਉਦਾਹਰਨ ਵਜੋਂ ਸੈਕਸ਼ਨ ਤਿੰਨ ਸੌ ਦੋ, ਜੋ ਕਿ ਮਰਡਰ ਦੀ ਧਾਰਾ ਹੈ, ਜਿਸ ਨੂੰ ਬਦਲ ਕੇ ਇੱਕ ਸੌ ਤਿੰਨ ਕਰ ਦਿੱਤਾ ਗਿਆ ਹੈ।
ਜੀ। ਜੀ। ਜੀ।
ਐਦਾਂ ਹੀ ਚੇਂਜਸ ਕੀਤੇ ਗਏ ਹਨ ਤੇ ਕੁਝ ਡਰਾਸਟਿਕ ਚੇਂਜ ਨਹੀਂ ਕੀਤੇ ਗਏ ਹੈਗੇ, ਕੋਈ ਮੇਜਰ ਚੇਂਜਸ ਆਪਾਂ ਕਹਿ ਦਈਏ ਉਹ ਨਹੀਂ ਕੀਤੇ ਗਏ ਹੈਗੇ।
ਜੀ। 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 ਵਕੀਲ, ਇਹ ਤਾਂ ਹੋ ਗਈ ਬਦਲਾਅ ਦੀ ਗੱਲ ਕਿ ਆਈਪੀਸੀ ਦੇ ਵਿੱਚ ਕੀ ਕੀ ਬਦਲਾਅ ਹੋਏ ਨੇ। ਕੀ ਆਈਪੀਸੀ ਦੇ ਵਿੱਚ ਕੁਝ ਜੋੜਿਆ ਵੀ ਗਿਆ, ਐਡ ਵੀ ਕੀਤਾ ਗਿਆ?
ਜੀ, ਜ਼ਰੂਰ ਕੀਤਾ ਗਿਆ ਐਡ।
ਜੀ।
ਜਿੱਦਾਂ ਕਿ ਪਹਿਲਾਂ ਆਈਪੀਸੀ ਦੇ ਵਿੱਚ ਆਰਗੇਨਾਈਜ਼ਡ ਕ੍ਰਾਈਮ ਨਹੀਂ ਸੀ, ਆਫੈਂਸ ਆਫੈਂਸ ਤਾਂ ਹੈਗਾ ਸੀ, ਮਤਲਬ ਕਿ ਉਸ ਨੂੰ ਇੱਕ ਅਲੱਗ ਸ਼ੇਪ ਦੇ ਦਿੱਤੀ ਗਈ ਹੈ, ਅਲੱਗ ਸੈਕਸ਼ਨ ਪ੍ਰੋਵਾਈਡ ਕਰ ਦਿੱਤਾ ਗਿਆ ਹੈ ਆਰਗੇਨਾਈਜ਼ਡ ਕ੍ਰਾਈਮ ਲਈ, ਸਪੈਸੀਫਿਕ ਵਰਡ ਦੇ ਦਿੱਤਾ ਗਿਆ ਹੈ।
ਜੀ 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 ਜੀ।
ਆਰਗੇਨਾਈਜ਼ਡ ਕ੍ਰਾਈਮ ਜਿੱਦਾਂ ਕਿ ਕੋਈ ਵਿਅਕਤੀ ਕਮਿਟ ਕਰਦਾ ਹੈ ਕ੍ਰਾਈਮ ਫਾਈਨੈਂਸ਼ੀਅਲ ਬੈਨੀਫਿਟ ਲਈ, ਪੈਸਾ ਕਮਾਉਣ ਲਈ, ਜੀ, ਜਿੱਦਾਂ ਕਿ ਕਿਡਨੈਪਿੰਗ, ਰੋਬਰੀ, ਐਕਸਟੋਰਸ਼ਨ ਤੇ ਵਹੀਕਲ ਥੈਫਟ ਵਗੈਰਾ, ਇਹਨਾਂ ਦੀ ਪੁਨਿਸ਼ਮੈਂਟ ਵੀ ਕਾਫੀ ਹਾਈ ਰੱਖੀ ਗਈ ਹੈ, ਜੋ ਕਿ ਮੈਨੂੰ ਲੱਗਦਾ ਕਿ ਅੱਜ ਦੇ ਟਾਈਮ 'ਚ ਇਹਨਾਂ ਨੂੰ ਠੱਲ ਪਾਉਣ ਲਈ ਕਾਫੀ ਜ਼ਰੂਰੀ ਵੀ ਸੀ।
ਜੀ, ਪੈਸੇ ਕਮਾਉਣ ਲਈ। ਜੀ। ਜੀ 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 ਜੀ। ਜੀ। ਵਕੀਲ ਸਾਹਿਬ, ਕੁਝ ਉਦਾਹਰਨ ਸਹਿਤ ਦੱਸ ਸਕਦੇ ਹੋ ਕਿਵੇਂ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਫੀਸ ਵਧਾਈ ਘਟਾਈ ਗਈ ਹੈ, ਜੁਰਮਾਨੇ ਵਧਾਏ ਘਟਾਏ ਗਏ ਹਨ, ਕੁਝ ਮੈਨੂੰ ਅਤੇ ਮੇਰੇ ਦਰਸ਼ਕਾਂ ਨੂੰ ਉਦਾਹਰਨ ਸਹਿਤ ਦੱਸੋ ਤੁਸੀਂ।
ਜੀ, ਜਿੱਦਾਂ ਕਿ ਆਈਪੀਸੀ ਦੇ ਵਿੱਚ ਕੁਝ ਫਾਈਨ ਇਹੋ ਜਿਹੇ ਸੀ ਜੋ ਕਿ ਬਹੁਤ ਘੱਟ ਸੀ, ਕਿਉਂਕਿ ਅਠਾਰਾਂ ਸੌ ਸੱਠ ਦੀ ਬਣੀ ਹੋਈ ਹੈ, ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ ਕਿੱਦਾਂ ਫਾਈਨ ਹੋਣਗੇ, ਕਿਸੇ ਦਾ ਦਸ ਰੁਪਏ, ਪੰਜਾਹ ਰੁਪਏ, ਸੌ ਰੁਪਏ ਤੇ ਫਾਈਨ ਦੇ ਜੇ ਆਪਾਂ ਗੱਲ ਕਰੀਏ, ਭਾਰਤੀ ਨਿਆਂ ਸੰਹਿਤਾ ਦੇ ਵਿੱਚ ਕਾਫੀ ਹੱਦ ਤੱਕ ਚੇਂਜ ਕਰ ਦਿੱਤੇ ਗਏ ਹਨ।
ਡੇਢ ਸੌ ਸਾਲ ਵਾਂਗੂ ਹੋ ਗਿਆ ਜੀ। ਜੀ।
ਅੱਸੀ ਤੋਂ ਲੈ ਕੇ ਅੱਸੀ ਤੋਂ ਬਿਆਸੀ ਇਹੋ ਜਿਹੇ ਆਫੈਂਸਿਸ ਨੇ, ਇਹੋ ਜਿਹੀਆਂ ਧਾਰਾਵਾਂ ਨੇ ਜਿਨ੍ਹਾਂ 'ਚ ਫਾਈਨ ਦਾ ਵਾਧਾ ਕੀਤਾ ਗਿਆ ਹੈ ਉਦਾਹਰਨ ਵਜੋਂ ਅਸੀਂ ਲਗਾ ਲਈਏ, ਜਿੱਦਾਂ ਪਹਿਲਾਂ ਇੱਕ ਧਾਰਾ ਸੀ ਆਈਪੀਸੀ ਦੀ ਕਿ ਕੋਈ ਬੰਦਾ, ਸ਼ਰਾਬੀ ਬੰਦਾ ਪਬਲਿਕ ਪਲੇਸ ਤੇ ਕੋਈ ਹੰਗਾਮਾ ਕਰਦਾ ਹੈ ਜਦੋਂ ਹੰਗਾਮਾ ਕਰਦਾ ਹੈ ਉਸ ਦਾ ਫਾਈਨ ਸੀ ਪਹਿਲਾਂ ਦਸ ਰੁਪਏ
ਜੀ। ਜੀ ਹੰਗਾਮਾ ਜੀ, ਜੀ, ਜੋ ਅੱਜ ਦੇ ਸਮੇਂ ਵਿੱਚ ਕੁਝ ਵੀ ਮਹੱਤਵ ਨਹੀਂ ਰੱਖਦਾ। ਦਸ ਰੁਪਏ ਚਲੋ ਫਿਰ ਵੀ ਕਮਾਉਣ ਵਾਲੇ ਲਈ ਤਾਂ ਬਹੁਤ ਕੁਝ ਆ, ਪਰ ਉਹਦੀ ਕੀਮਤ ਜੇ ਅੱਜ ਦੇਖੀ ਜਾਵੇ ਤਾਂ ਨਾ ਦੇ ਬਰਾਬਰ ਹੀ ਸਮਝੀ ਜਾਂਦੀ ਹੈ।
ਉਸ ਨੂੰ ਵਧਾ ਕੇ ਦਸ ਤੋਂ ਹਜ਼ਾਰ ਰੁਪਏ ਕਰ ਦਿੱਤਾ ਗਿਆ ਹੈ। ਇਸ ਤਰ੍ਹਾਂ ਹੀ ਹੋਰ ਕਾਫੀ ਜੋ ਕਿ ਜ਼ਰੂਰਤ ਸੀ ਫਾਈਨ ਵਧਾਉਣ ਦੀ, ਉਹਨਾਂ ਨੂੰ ਵਧਾ ਦਿੱਤਾ ਗਿਆ ਹੈ ਦੂਜੀ ਗੱਲ ਕਰੀਏ ਅਸੀਂ, ਪੁਨਿਸ਼ਮੈਂਟਾਂ 'ਚ ਵੀ ਕਾਫੀ ਵਾਧੇ ਕੀਤੇ ਗਏ ਹਨ ਜੀ, ਪੁਨਿਸ਼ਮੈਂਟਾਂ 'ਚ ਕਿਉਂਕਿ ਉਸ ਸਮੇਂ ਦੀਆਂ ਪੁਨਿਸ਼ਮੈਂਟਾਂ ਕਾਫੀ ਉਸ ਦੇ ਅਕੋਰਡਿੰਗ ਕਾਫੀ ਘੱਟ ਸੀ, ਜਿਨ੍ਹਾਂ ਨੂੰ ਵਧਾਉਣ ਦੀ ਵੀ ਜ਼ਰੂਰਤ ਸੀ ਜਿੱਦਾਂ ਅਸੀਂ ਉਦਾਹਰਨ ਸਹਿਤ ਲਗਾ ਲਈਏ ਕਿ ਸੈਕਸ਼ਨ ਤਿੰਨ ਸੌ ਚਾਰ ਸੀ, ਧਾਰਾ ਤਿੰਨ ਸੌ ਚਾਰ ਆਈਪੀਸੀ ਦੀ, ਤਿੰਨ ਸੌ ਚਾਰ ਏ, ਡੈਥ ਬਾਈ ਨੈਗਲੀਜੈਂਸ।
ਜੀ। ਜੀ ਜੀ। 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 ਜੀ ਜੀ।
ਜਦੋਂ ਕਿਸੇ ਵੀ ਪਰਸਨ ਦੀ ਡੈਥ ਦੂਜੇ ਵਿਅਕਤੀ ਵੱਲੋਂ ਹੋ ਜਾਂਦੀ ਸੀ ਬਾਈ ਨੈਗਲੀਜੈਂਟਲੀ ਤਾਂ ਉਸ ਦੀ ਸਜ਼ਾ ਉਸ ਨੂੰ ਦੋ ਸਾਲ ਮਿਲਦੀ ਸੀ ਦੋ ਸਾਲ ਤੱਕ ਦੀ ਸੀ ਮੈਕਸਿਮਮ ਸਜ਼ਾ, ਜਿਸ ਨੂੰ ਵਧਾ ਕੇ ਹੁਣ ਪੰਜ ਸਾਲ ਤੱਕ ਦੀ ਕਰ ਦਿੱਤਾ ਗਿਆ ਹੈ ਸੋ ਇਸੇ ਤਰ੍ਹਾਂ ਹੀ ਤੀਹ ਬੱਤੀ ਸੈਕਸ਼ਨ ਇਹੋ ਜਿਹੇ ਹਨ ਜਿਨ੍ਹਾਂ ਦੀ ਪੁਨਿਸ਼ਮੈਂਟ ਵਿੱਚ ਵਾਧਾ ਕੀਤਾ ਗਿਆ ਹੈ, ਜੋ ਕਿ ਜ਼ਰੂਰਤ ਸੀ ਅਜੋਕੇ ਸਮੇਂ ਵਿੱਚ।
ਜੀ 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 ਜੀ। ਜੀ ਜੀ ਜੀ। ਜੀ ਜੀ ਜੀ। ਇਹ ਹੋ ਗਈ ਜੁਰਮਾਨੇ ਦੀ ਗੱਲ ਤੇ ਚੇਂਜਸ ਦੀ ਗੱਲ, ਬਦਲਾਅ ਦੀ ਗੱਲ ਵੀ ਆਪਾਂ ਨੇ ਕਰ ਲਈ। ਤੇ ਮੇਰੇ ਸੁਣਨ ਦੇ ਵਿੱਚ ਆਇਆ ਕਿ ਕੁਝ ਚੀਜ਼ਾਂ ਡਿਲੀਟ ਮਤਲਬ ਖਤਮ ਵੀ ਕੀਤੀਆਂ ਗਈਆਂ ਨੇ ਆਈਪੀਸੀ ਦੇ ਵਿੱਚ। ਉਹ ਕੀ ਕੀ ਚੀਜ਼ਾਂ ਨੂੰ ਖਤਮ ਕੀਤਾ ਗਿਆ ਹੈ ਤੇ ਕਿਸ ਤਰ੍ਹਾਂ ਖਤਮ ਕੀਤਾ ਗਿਆ ਹੈ, ਉਹ ਵੀ ਦੱਸੋ ਸਾਡੇ ਦਰਸ਼ਕਾਂ ਨੂੰ।
ਦੇਖੋ, ਡਿਲੀਟ ਕੀਤੀਆਂ ਗਈਆਂ ਹਨ ਜੋ ਆਈਪੀਸੀ ਦੇ ਵਿੱਚ, ਤਕਰੀਬਨ ਉਹ ਪਹਿਲਾਂ ਹੀ ਡਿਲੀਟ ਪਈਆਂ ਸੀ ਜੋ ਕਿ ਮਤਲਬ ਸੈਕਸ਼ਨ ਡੈੱਡ ਪਈ ਸੀ, ਪਹਿਲਾਂ ਹੀ ਡਿਲੀਟ ਸੀ ਉਹ, ਉਹਨਾਂ ਨੂੰ ਇਹਨਾਂ ਵਿੱਚ ਕੰਪਲੀਟਲੀ ਡਿਲੀਟ ਕਰ ਦਿੱਤਾ ਗਿਆ ਹੈ।
ਜੀ,
ਤੇ ਕੁਝ ਸੈਕਸ਼ਨਸ ਇਹੋ ਜਿਹੇ ਹਨ ਜਿੱਦਾਂ ਕਿ ਰਾਜਦਰੋਹ ਦਾ ਸੈਕਸ਼ਨ ਸੀ, ਸੈਕਸ਼ਨ ਇੱਕ ਸੌ ਚੌਵੀ ਏ, ਸੈਡੀਸ਼ਨ ਕਹਿੰਦੇ ਆ ਜਿਹਨੂੰ ਅਸੀਂ ਉਹ ਕੀ ਉਹ ਡਿਲੀਟ ਕਰ ਦਿੱਤਾ ਗਿਆ ਹੈ ਕਿਉਂਕਿ ਉਹ ਹਰ ਆਮ ਨਾਗਰਿਕ ਦਾ ਜੋ ਰਾਈਟ ਸੀ ਉਹਦਾ ਸਪੀਚ ਤੇ ਐਕਸਪ੍ਰੈਸ਼ਨ ਦਾ, ਉਸ ਦੇ ਅਗੇਂਸਟ ਸੀ ਉਹ ਉਸ ਨੂੰ ਵੀ ਡਿਲੀਟ ਕਰ ਦਿੱਤਾ ਗਿਆ
ਜੀ, ਜੀ ਜੀ ਜੀ। ਉਸ ਨੂੰ ਕਾਫੀ ਹੱਦ ਤੱਕ ਉਹ ਬੰਨ ਕੇ ਰੱਖਦਾ ਸੀ ਕਿਉਂਕਿ ਅਸੀਂ ਕਿਸੇ ਦੇ ਬੋਲਣ ਨੂੰ ਵੀ ਰਾਜਦਰੋਹ ਨਹੀਂ ਕਹਿ ਸਕਦੇ।
ਜੀ ਜੀ
ਜੀ। ਇਸ ਤੋਂ ਬਿਨਾਂ ਵਕੀਲ ਸਾਹਿਬ ਇਹ ਚੀਜ਼ ਦੱਸੋ ਕਿ ਮੇਰੇ ਸੁਣਨ ਦੇ ਵਿੱਚ ਆਇਆ ਕਿ ਟਰਾਂਸਜੈਂਡਰ ਨੂੰ ਵੀ ਐਡ ਕੀਤਾ ਗਿਆ ਹੈ ਆਈਪੀਸੀ ਦੇ ਵਿੱਚ, ਕੀ ਇਹ ਗੱਲ ਸਹੀ ਹੈ?
ਜੀ, ਦੇਖੋ, ਪਹਿਲਾਂ ਡੈਫੀਨੇਸ਼ਨ ਕਲੌਜ਼ ਸੀ ਜੋ ਇੱਕ ਪਰਸਨ ਦੀ ਡੈਫੀਨੇਸ਼ਨ ਕਿ ਪਰਸਨ ਦੇ ਵਿੱਚ ਕੌਣ ਕੌਣ ਆਉਂਦਾ ਹੈ।
ਜੀ ਜੀ
ਆਈਪੀਸੀ ਦੇ ਵਿੱਚ ਸੀਗਾ ਓਨਲੀ ਮੈਨ ਅਤੇ ਵੂਮਨ ਜੋ ਕਿ ਪਰਸਨ ਦੀ ਡੈਫੀਨੇਸ਼ਨ ਦੇ ਵਿੱਚ ਆਉਂਦੇ ਸੀ।
ਜੀ ਜੀ
ਤੇ ਭਾਰਤੀ ਨਿਆਂ ਸੰਹਿਤਾ ਜੋ ਕਿ ਬਣਾਈ ਗਈ ਹੈ, ਉਸ ਦੇ ਵਿੱਚ ਪਰਸਨ ਦੀ ਡੈਫੀਨੇਸ਼ਨ ਦੇ ਵਿੱਚ ਟਰਾਂਸਜੈਂਡਰ ਵੀ ਇਨਕਲੂਡ ਕੀਤਾ ਗਿਆ ਹੈ ਜੋ ਕਿ ਚਾਹੀਦਾ ਵੀ ਸੀ,
ਜੀ ਜੋ ਸਮੇਂ ਦੇ ਹਿਸਾਬ ਨਾਲ ਜ਼ਰੂਰੀ ਵੀ ਸੀ, ਤੇ ਇਹ ਸਹੀ ਸਮਾਂ ਸੀਗਾ ਇਸ ਨੂੰ ਬਦਲਾਅ ਕਰਨ ਦਾ।
ਜ਼ਰੂਰੀ ਵੀ ਸੀ
ਵਕੀਲ ਸਾਹਿਬ, ਇਸ ਤੋਂ ਬਿਨਾ ਕੁਝ ਹੋਰ ਪਨਿਸ਼ਮੈਂਟ, ਕੁਝ ਸਜ਼ਾਵਾਂ ਦੇ ਵਿੱਚ ਵਾਧਾ ਹੋਇਆ ਹੋਵੇ ਜਾਂ ਕੁਝ ਸਜ਼ਾਵਾਂ ਨੂੰ ਬਦਲਿਆ ਗਿਆ ਹੋਵੇ ਆਈਪੀਸੀ ਦੇ ਵਿੱਚ, ਜੋ ਮੇਰੇ ਵੱਲੋਂ ਪੁੱਛਣੀਆਂ ਰਹਿ ਗਈਆਂ ਹੋਣ ਅਤੇ ਤੁਸੀਂ ਦੱਸਣਾ ਚਾਹੁੰਦੇ ਹੋਵੋ, ਉਹ ਮੈਨੂੰ ਅਤੇ ਮੇਰੇ ਮੇਰੇ ਜਾਣਕਾਰ ਦਰਸ਼ਕਾਂ ਨੂੰ ਜ਼ਰੂਰ ਦੱਸੋ।
ਜੀ ਗੁਰਪ੍ਰੀਤ ਜੀ, ਜਿੱਦਾਂ ਕਿ ਆਈਪੀਸੀ ਦੇ ਵਿੱਚ ਪਹਿਲਾਂ ਪੰਜ ਤਰ੍ਹਾਂ ਦੀਆਂ ਪਨਿਸ਼ਮੈਂਟਾਂ ਦਿੱਤੀਆਂ ਗਈਆਂ ਸੀ ਉਹਨਾਂ ਨੂੰ ਹੁਣ ਉਹਦੇ ਵਿੱਚ ਇੱਕ ਹੋਰ ਐਡ ਕਰ ਦਿੱਤੀ ਗਈ ਹੈ ਕਮਿਊਨਿਟੀ ਸਰਵਿਸ ਦੀ, ਜਿਸ ਨੂੰ ਅਸੀਂ ਸਮਾਜਿਕ ਭਲਾਈ ਵੀ ਕਹਿ ਸਕਦੇ ਹਾਂ।
ਜੀ, ਜੀ ਜੀ
ਇਹ ਜੋ ਕਮਿਊਨਿਟੀ ਸਰਵਿਸ ਦੀ ਪਨਿਸ਼ਮੈਂਟ ਹੈ, ਇਹ ਛੇ ਤਰ੍ਹਾਂ ਦੇ, ਓਨਲੀ ਛੇ ਤਰ੍ਹਾਂ ਦੇ ਆਫੈਂਸ ਦੇ ਵਿੱਚ ਪ੍ਰੋਵਾਈਡ ਕੀਤੀ ਗਈ ਹੈ। ਜਿੱਦਾਂ ਕਿ ਮੈਂ ਤੁਹਾਨੂੰ ਉਦਾਹਰਨ ਵਜੋਂ ਦੱਸਦਾ ਹਾਂ।
ਜੀ ਜੀ ਜੀ
ਜਿੱਦਾਂ ਕਿ ਕੋਈ ਵੀ ਵਿਅਕਤੀ ਪੰਜ ਹਜ਼ਾਰ ਤੋਂ ਘੱਟ ਦੀ ਚੋਰੀ ਕਰਦਾ ਹੈ ਅਤੇ ਉਹ ਪਹਿਲੀ ਵਾਰ ਚੋਰੀ ਕਰਦਾ ਹੈ,
ਵੀ ਪਹਿਲੀ ਵਾਰ ਚੋਰੀ ਕਰਦੇ ਹੋਏ ਫੜਿਆ ਗਿਆ ਜੀ,
ਫੜਿਆ ਗਿਆ ਤਾਂ ਉਸ ਨੂੰ ਇਹ ਸਜ਼ਾ ਦਿੱਤੀ ਜਾਂਦੀ ਹੈ।
ਜੀ
ਜਿੱਦਾਂ ਕੋਰਟ ਉਸ ਨੂੰ ਇਹ ਸਜ਼ਾ ਦਿੰਦੀ ਹੈ ਜੋ ਕਿ ਆਪਣੀ ਸੇਵਾ, ਆਪਣੀ ਸਜ਼ਾ ਸੇਵਾ ਦੇ ਰੂਪ ਵਿੱਚ ਪੂਰੀ ਕਰਦਾ ਹੈ।
ਜਿਵੇਂ ਉਦਾਹਰਨ ਸਹਿਤ ਦੱਸ ਸਕਦੇ ਹੋ?
ਉਦਾਹਰਨ ਸਹਿਤ ਜਿੱਦਾਂ ਕਿ ਇਸ ਆਫੈਂਸ ਦੇ ਵਿੱਚ ਕੋਰਟ ਨੇ ਸਜ਼ਾ ਦਿੱਤੀ ਹੈ ਕੋਈ ਪਿੰਗਲਵਾੜੇ ਦੀ ਸੇਵਾ ਦੀ।
ਜੀ ਜੀ, ਮਤਲਬ ਤੁਸੀਂ ਕਹਿਣਾ ਵਕੀਲ ਸਾਹਿਬ, ਤੁਸੀਂ ਕਹਿਣਾ ਚਾਹੁੰਦੇ ਹੋ ਕਿ ਇਸ ਚੇਂਜ ਦੇ ਵਿੱਚ ਇਹ ਬਦਲਾਅ ਹੋਇਆ ਆ ਕਿ ਕਿਸੇ ਵੀ ਮੁਜਰਮ ਨੂੰ ਜੇਲ੍ਹ ਨਾ ਭੇਜ ਕੇ ਪਿੰਗਲਵਾੜੇ ਸੇਵਾ ਕਰਨ ਲਈ ਭੇਜਿਆ ਜਾਵੇਗਾ, ਜੋ ਹੋਰ ਸੰਸਥਾਵਾਂ ਨੇ ਲੋਕ ਭਲਾਈ ਸੇਵਾ ਦੇ ਕੰਮ ਕਰਦੇ ਨੇ ਉਹਨਾਂ ਦੇ ਵਿੱਚ ਭੇਜਿਆ ਜਾਵੇਗਾ।
ਐਦਾਂ ਹੀ
ਜਿੰਨੇ ਵੀ ਸਮੇਂ ਦੀ ਸਜ਼ਾ ਉਸ ਵਿਅਕਤੀ ਨੂੰ ਹੋਈ ਹੈ, ਉਨੇ ਸਮੇਂ ਲਈ ਉਹ ਸੇਵਾ ਦੇ ਰੂਪ ਵਿੱਚ ਆਪਣੀ ਸਜ਼ਾ ਪੂਰੀ ਕਰੇਗਾ।
ਜੀ ਬਿਲਕੁਲ ਜੀ ਜੀ ਬਿਲਕੁਲ। ਇਹ ਜੋ ਸਜ਼ਾ ਹੈ ਕਮਿਊਨਿਟੀ ਸਰਵਿਸ ਦੀ, ਇਹ ਓਨਲੀ ਜੋ ਬਹੁਤ ਛੋਟੇ ਆਫੈਂਸ ਹਨ, ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਪੰਜ ਹਜ਼ਾਰ ਤੋਂ ਘੱਟ ਤੱਕ ਦੀ ਚੋਰੀ, ਕਿਉਂਕਿ ਉਹਦੇ ਵਿੱਚ ਕੀ ਪਤਾ ਬੰਦੇ ਦੀ ਕੀ ਮਜਬੂਰੀ ਹੋ ਸਕਦੀ ਹੈ।
ਜੀ, ਜੀ ਜੀ
ਸੋ ਇਸ ਤਰ੍ਹਾਂ ਦੇਖਦੇ ਹੋਏ ਛੇ ਇਹੋ ਜਿਹੇ ਆਫੈਂਸ ਨੇ ਇਸ ਤਰ੍ਹਾਂ ਦੇ ਜਿਨ੍ਹਾਂ ਦੇ ਵਿੱਚ ਕਮਿਊਨਿਟੀ ਸਰਵਿਸ ਦੀ ਸਜ਼ਾ ਪ੍ਰੋਵਾਈਡ ਕੀਤੀ ਗਈ ਹੈ।
ਇਹ ਵੀ ਵੈਸੇ ਇੱਕ ਸਰਾਹਨਯੋਗ ਕਦਮ ਹੀ ਕਹਾਂਗਾ ਮੈਂ, ਕਿਉਂਕਿ ਜਿਵੇਂ ਤੁਸੀਂ ਕਿਹਾ ਵਕੀਲ ਸਾਹਿਬ ਕਿ ਕਿਸੇ ਦੀ ਮਜਬੂਰੀ ਵੀ ਹੋ ਸਕਦੀ ਹੈ, ਪਰ ਤੇ ਇਹ ਧਿਆਨ ਦੇ ਦੇਣਯੋਗ ਗੱਲ ਹੈ ਕਿ ਇਹ ਪਹਿਲੀ ਵਾਰ ਹੀ ਜੋ ਚੋਰੀ ਕਰਦਾ ਕੋਈ ਵਿਅਕਤੀ ਫੜਿਆ ਜਾਵੇਗਾ ਉਸ ਉੱਪਰ ਲਾਗੂ ਹੁੰਦਾ ਆ। ਇਹ ਨਹੀਂ ਕਿ ਜੋ ਦੂਜੀ ਅਤੇ ਤੀਜੀ ਵਾਰ ਫੜਿਆ ਜਾਂਦਾ ਆ ਉਹਨੂੰ ਤਾਂ ਐਕਚੁਅਲ ਦੇ ਵਿੱਚ ਉਹ ਤਾਂ ਕ੍ਰਾਈਮ ਉਹਦੇ ਮੂੰਹ ਨੂੰ ਲੱਗ ਗਿਆ ਅਤੇ ਉਹ ਆਦਤ ਬਣ ਗਈ, ਉਹਨੇ ਤਾਂ ਪ੍ਰੋਫੈਸ਼ਨ ਬਣਾ ਲਿਆ ਵਕੀਲ ਸਾਹਿਬ, ਹੈ ਨਾ?
ਇਸੇ ਲਈ ਸਪੈਸ਼ਲ ਜੋ ਪੰਜ ਹਜ਼ਾਰ ਤੋਂ ਘੱਟ ਤੱਕ ਦਾ ਰੱਖਿਆ ਗਿਆ ਹੈ ਤੇ ਪਹਿਲੀ ਵਾਰ ਵਿਅਕਤੀ ਜੋ ਕਰਦਾ ਫੜਿਆ ਗਿਆ ਉਹਦੇ ਲਈ ਰੱਖਿਆ ਗਿਆ ਹੈ।
ਅਤੇ ਵਕੀਲ ਸਾਹਿਬ, ਤੁਸੀਂ ਮੈਨੂੰ ਅਤੇ ਮੇਰੇ ਦਰਸ਼ਕਾਂ ਨੂੰ ਬਹੁਤ ਮਹੱਤਵਪੂਰਨ ਜਾਣਕਾਰੀ ਦਿੱਤੀ, ਇਸ ਚੀਜ਼ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ ਜੀ। ਇਹ ਸਨ ਵਕੀਲ ਹਰਵਿੰਦਰ ਸਿੰਘ ਕੁਰਨੀ ਜੀ, ਜਿਨ੍ਹਾਂ ਨੇ ਸਾਨੂੰ ਆਈਪੀਸੀ ਦੇ ਵਿੱਚ ਹੋਏ ਬਦਲਾਅ ਬਾਰੇ ਦੱਸਿਆ, ਉਹਦੇ ਵਿੱਚ ਕੀ ਜੋੜਿਆ ਗਿਆ, ਕੀ ਘਟਾਇਆ ਗਿਆ, ਕੀ ਡਿਲੀਟ ਕੀਤਾ ਗਿਆ, ਕੀ ਖਤਮ ਕੀਤਾ ਗਿਆ ਅਤੇ ਕੀ ਕੀ ਹੋਰ ਹੱਕ ਸਾਨੂੰ ਦਿੱਤੇ ਗਏ ਨੇ, ਉਸ ਬਾਰੇ ਸਾਨੂੰ ਜਾਣਕਾਰੀ ਦਿੱਤੀ। ਅਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ, ਜਾਣਨ, ਸਮਝਣ ਲਈ ਸਾਡੇ ਚੈਨਲ ਨਾਲ ਜੁੜੇ ਰਹੋ। ਜੇਕਰ ਤੁਸੀਂ ਕਿਸੇ ਹੋਰ ਧਾਰਾ ਬਾਰੇ ਜਾਣਨਾ ਚਾਹੁੰਦੇ ਹੋ ਅਤੇ ਤੁਹਾਨੂੰ ਇੱਛੁਕ ਹੋ, ਤੁਹਾਡਾ ਇੰਟਰਸਟ ਬਣਦਾ ਹੈ, ਤਾਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਤੁਸੀਂ ਦੱਸ ਸਕਦੇ ਹੋ। ਅਸੀਂ ਉਸ ਉੱਪਰ ਤੁਹਾਡੇ ਅੱਗੇ ਇੱਕ ਹੋਰ ਵੀਡੀਓ ਲੈ ਕੇ ਆਵਾਂਗੇ। ਫਿਲਹਾਲ ਲਈ ਸਾਨੂੰ ਇਜਾਜ਼ਤ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ।